ਦੀਵਾਲੀ ਦੇ ਇਸ ਪ੍ਰੋਗਰਾਮ 'ਚ ਮੈਂ ਮੰਚ ਤੋਂ ਸ਼੍ਰੀ ਸਰਤਾਜ ਸਿੰਘ ਚਾਹਲ ਆਈਪੀਐਸ SSP ਸਾਹਿਬ ਸੰਗਰੂਰ ਦਾ welcome ਕਰਦਾ।
ਇੱਕ ਚੀਜ਼ ਸੀ ਜੋ ਮੈਨੂੰ ਲੱਗਦਾ ਹੈ ਕਿ ਮੇਰੀ ਜ਼ਿੰਦਗੀ ਦਾ ਬੜਾ ਗੁਰੂ ਮੰਤਰ ਰਿਹਾ ਹੈ ਤੇ ਮੈਂ ਤੁਹਾਨੂੰ ਸਭ ਨੂੰ ਵੀ ਆਸ ਰੱਖਾਂਗਾ ਕਿ ਤੁਸੀਂ ਉਵੇਂ ਹੀ, ਮਤਲਬ ਮੇਰੇ ਵੱਲੋਂ treating me as your parent, ਤੁਸੀਂ ਉਹ ਚੀਜ਼ ਨੂੰ ਲਾਗੂ ਕਰੋ ਕਿ दुख सहना माँ बाप के खातिर फर्ज तो है, एहसान नहीं, कर्ज है उनका तेरे सर पर, भिक्षा या कोई दान नहीं। माता पिता के चरण छुए जो, चार धाम तीरथ फल पावे, जो असीस वो दिल से दे, भगवान से भी टाली ना जाए। Thank you.
ਖੁਸ਼ਕਿਸਮਤ ਹੁੰਦੇ ਨੇ ਜਿਹੜੇ ਪੁਲਿਸ ਦੀ ਨੌਕਰੀ ਜਿਨ੍ਹਾਂ ਨੂੰ ਮਿਲਦੀ ਹੈ। ਤੇ ਮੈਂ ਪੁਲਿਸ ਨੂੰ ਇਨਸਪਾਇਰ ਕਰਨ ਲਈ ਇੱਕ ਸਰ ਸ਼ੇਰ ਹੈ ਵੀ "हम भी दरिया है, हमें अपना हुनर मालूम है, जिस तरफ चल पड़ेंगे रास्ता हो जाएगा।" ਜੇ ਇੱਕ ਪੁਲਿਸ ਆਫੀਸਰ ਚਾਹਵੇ, ਉਹ ਹਰ ਸਮੱਸਿਆ ਦਾ ਹੱਲ ਕਰ ਸਕਦਾ ਸਰ, ਭਾਵੇਂ ਉਹ ਕਾਂਸਟੇਬਲ ਹੈ, ਭਾਵੇਂ ਕਿਸੇ ਵੀ ਰੈਂਕ ਦਾ ਸਰ।
ਖੇਡੇ ਸਾਲ ਗੁਜ਼ਾਰੇ ਨੇ, ਖੂਨ ਦੇ ਰਿਸ਼ਤੇ ਹਰ ਰਿਸ਼ਤੇ ਤੋਂ ਪਿਆਰੇ ਨੇ। ਇੱਕ ਵੇਲੇ ਵਿੱਚ ਖੇਡੇ ਸਾਲ ਗੁਜ਼ਾਰੇ ਨੇ, ਖੂਨ ਦੇ ਰਿਸ਼ਤੇ ਹਰ ਰਿਸ਼ਤੇ ਤੋਂ ਪਿਆਰੇ ਨੇ। ਜਿੱਥੇ ਆਪਣੇ ਖੜਦੇ ਖੜਦਾ ਹੋਰ ਨਹੀਂ, ਅੰਮਾ ਜਾਇਆਂ ਨਾਲ ਹਰ ਸਾਂਝੇ ਸਾਹ ਹੋਣ। ਅਗਲੇ ਜਨਮ ਚ ਜੇ ਦੁਨੀਆ ਤੇ ਆਵਾਂ ਮੈਂ, ਰੱਬਾ ਮੇਰੇ ਇਹੋ ਹੀ ਰਹਿਣ ਭਲਾ ਹੋਵਣ।